Punjab ਦੀ ਕਮਾਨ ਸਿੱਧਾ ਕੇਜਰੀਵਾਲ ਦੇ ਹੱਥਾਂ 'ਚ ਗਈ ਤਾਂ Sucha Singh Chhotepur ਦੇ ਸਿਆਸੀ ਕਰੀਅਰ ਤੇ ਸਵਾਲ ਉੱਠਣ ਲੱਗੇ। ਪਹਿਲਾਂ ਸੀਟਾਂ ਦੇ ਐਲਾਨ ਵੇਲੇ ਗੈਰ ਹਾਜ਼ਰੀ ਤੇ ਫਿਰ ਪਸੰਦੀਦਾ ਉਮੀਦਵਾਰਾਂ ਨੂੰ ਟਿਕਟਾਂ ਨਾ ਦਵਾ ਸਕਣ ਕਾਰਨ ਛੋਟੇਪੁਰ ਦੇ ਪਾਰਟੀ ਅੰਦਰ ਘਟਦੇ ਕੱਦ ਦੇ ਚਰਚੇ ਹੋਣ ਲੱਗੇ। ਪੰਜਾਬ ਦੀ ਵਾਗਡੋਰ ਕੇਜਰੀਵਾਲ ਦੇ ਹੱਥਾਂ ਵਿੱਚ ਕਿਉਂ ਗਈ? ਕੀ ਇਹ ਛੋਟੇਪੁਰ ਨੂੰ ਸਾਈਡਲਾਈਨ ਕੀਤੇ ਜਾਣ ਵੱਲ ਇਸ਼ਾਰਾ ਹੈ? ਇਹਨਾਂ ਸਵਾਲਾਂ ਦੇ ਵਿਚਕਾਰ ਛੋਟੇਪੁਰ ਕੀ ਕਹਿ ਰਹੇ ਨੇ, ਉਹ ਵੀ ਸੁਣੋ।
ਇਹ ਬਹੁਤ ਵੱਡੀ ਖੁਸ਼ੀ ਦੀ ਗੱਲ ਹੈ। ਜਿਸ ਮੁਹਿੰਮ ਦੀ ਅਗਵਾਈ ਲੀਡਰ ਜਰਨੈਲ ਕਰਦਾ, ਉਸ ਮੁਹਿੰਮ ਦੇ ਵਿੱਚ ਜਿੰਨੇ ਵਲੰਟੀਅਰ ਹੁੰਦੇ ਆ, ਉਹ ਦੂਣੇ ਚੌਣੇ ਹੋ ਕੇ ਲੜਦੇ ਆ। ਇਹਦੇ ਨਾਲ ਵਰਕਰਾਂ ਦਾ ਮਨੋਬਲ ਬਹੁਤ ਵਧੂਗਾ ਕਿ ਸਾਡਾ ਜਰਨੈਲ ਸਾਡੀ ਅਗਵਾਈ ਕਰ ਰਿਹਾ, ਇਹਦਾ ਪੰਜਾਬ 'ਚ ਬਹੁਤ ਫਾਇਦਾ ਹੋਊਗਾ। ਹੋ ਸਕਦਾ ਵੀ 100 ਸੀਟ ਵੀ ਕ੍ਰਾਸ ਕਰ ਜਾਈਏ ਜੇ ਕੇਜਰੀਵਾਲ ਸਾਹਿਬ ਨੇ ਆਪਣੇ ਹੱਥ 'ਚ ਕਮਾਂਡ ਲੈ ਲਈ ਤਾਂ।
ਸਵਾਲ ਪਾਰਟੀ ਵੱਲੋਂ ਐਲਾਨੇ ਗਏ ਉਮੀਦਵਾਰਾਂ ਦੇ ਬਾਰੇ ਵੀ ਸੀ ਕਿ ਆਖਿਰ ਕਿਉਂ ਛੋਟੇਪੁਰ ਦੇ ਇਤਰਾਜ਼ਾਂ ਨੂੰ ਤਵੱਜੋ ਨਹੀਂ ਦਿੱਤੀ ਗਈ। ਛੋਟੇਪੁਰ ਦਾ ਕਹਿਣਾ ਹੈ ਕਿ ਇਸ ਮੁੱਦੇ ਉੱਤੇ ਵੀ ਚਰਚਾ ਦੇ ਲਈ ਉਹਨਾਂ ਕੇਜਰੀਵਾਲ ਤੋਂ ਸਮਾਂ ਲਿਆ ਹੈ।
ਹਾਂਜੀ, ਬਿਲਕੁਲ, ਅਸੀਂ ਉਹਨਾਂ ਕੋਲ ਟਾਈਮ ਲੈ ਕੇ ਉਹਨਾਂ ਨੂੰ ਮਿਲਾਂਗੇ ਔਰ ਜੋ ਲੀਡਰ ਫੈਸਲਾ ਕਰੂਗਾ, ਸਾਨੂੰ ਪ੍ਰਵਾਨ ਹੋਊਗਾ।
ਛੋਟੇਪੁਰ ਨੂੰ ਕਿਨਾਰੇ ਕੀਤੇ ਜਾਣ ਪਿੱਛੇ ਨਵਜੋਤ ਸਿੰਘ ਸਿੱਧੂ ਦੀ ਪਾਰਟੀ 'ਚ ਹੋਣ ਵਾਲੀ ਐਂਟਰੀ ਵੀ ਵਜ੍ਹਾ ਹੋ ਸਕਦੀ ਹੈ। ਚਰਚੇ ਇਹ ਵੀ ਨੇ ਕਿ ਨਵਜੋਤ ਸਿੰਘ ਸਿੱਧੂ ਦੇ ਪਾਰਟੀ 'ਚ ਆਉਣ ਤੋਂ ਪਹਿਲਾਂ ਛੋਟੇਪੁਰ ਨੂੰ ਕਿਨਾਰੇ ਲਾ ਕੇ ਰਾਹ ਪੱਧਰਾ ਕੀਤਾ ਜਾ ਰਿਹਾ ਹੈ, ਤਾਂ ਜੋ ਸਿੱਧੂ ਨੂੰ ਵੱਡੀ ਭੂਮਿਕਾ ਸੌਂਪਣ ਵਿੱਚ ਕੋਈ ਦਿੱਕਤ ਨਾ ਆਵੇ।